ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਕਵਰ ਕਰਨ ਲੱਗੇ ਆ ਪਿੰਡ ਮਾਲਾ ਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਵੀਰ ਸ਼ੇਰੇ ਸਿੱਧੂ ਦੇ ਕੋਲ ਪਹੁੰਚੇ ਆ, ਦੋ ਨਾਗ ਹੀ ਦਿਖਾਵਾਂਗੇ ਅੱਜ ਦੀ ਵੀਡੀਓ ਦੇ ਵਿੱਚ, ਤੇ ਦੋਵੇਂ ਮਾਵਾਂ ਧੀਆਂ ਹੀ ਨੇ ਤੇ ਚੰਗੇ ਦੁੱਧ ਵਾਲੀ ਮੈਂਹ ਆ, ਤੇ ਕਰਦੇ ਆ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੋਨਾਂ ਦੀ ਜਾਣਕਾਰੀ।
ਹਾਂਜੀ,
ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ, ਕਿਰਪਾ ਜੀ ਗੁਰੂ ਰਾਮਦਾਸ ਦੀ।
ਕਿਰਪਾ ਚਾਹੀਦੀ ਵੀਰ ਜੀ, ਆਪਣਾ ਨਾਂ ਤੇ ਐਡਰੈਸ ਦੱਸ ਦਈਏ ਇੱਕ ਵਾਰ।
ਨਾਮ ਮੇਰਾ ਸ਼ੇਰਾ ਸਿੱਧੂ ਜੀ ਤੇ ਪਿੰਡ ਮਾਲਾਖੇੜੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਹੈਗਾ ਜੀ ਅੰਮ੍ਰਿਤਸਰ।
ਹਾਂਜੀ
ਪਿੰਡ ਵੀਰ ਜੀ ਆਪਣਾ ਪੈਂਦਾ ਜੇ ਚਗਾਵੇਂ ਤੋਂ ਜਿਹੜਾ ਅਜਨਾਲਾ ਰੋਡ ਵਗਦਾ, ਉਹ ਰੋਡ ਦੇ ਉੱਤੇ ਪਿੰਡ ਆ ਚਗਾਵਾਂ, ਆਪਾਂ ਨੂੰ ਸੱਤ ਕਿਲੋਮੀਟਰ ਆ, ਅਜਨਾਲਾ ਬਾਰਾਂ, ਤੇ ਅੰਮ੍ਰਿਤਸਰ ਏਅਰਪੋਰਟ ਆਪਣੇ ਲਾਗੇ ਹੀ ਪੰਦਰਾਂ ਕਿਲੋਮੀਟਰ ਪੈਂਦਾ ਆਪਾਂ ਨੂੰ ਸਾਰਾ ਇੱਥੋਂ।
ਹਾਂਜੀ,
ਸੈਂਟਰ 'ਚ ਹੀ ਆਪਣਾ ਪਿੰਡ ਆ ਜਾਂਦਾ।
ਠੀਕ ਜੀ, ਠੀਕ ਜੀ ਵੀਰ ਜੀ।
ਹਾਂਜੀ ਹਾਂਜੀ, ਦੋ ਨਾਗ ਜੇ ਵੀਰ ਜੀ, ਇਹ ਦੋਵੇਂ ਨਾਗ ਵੀਰ ਜੀ ਮਾਵਾਂ ਧੀਆਂ ਹੀ ਜੇ ਹਿਸਾਬ ਨਾਲ।
ਦੋ ਨਾਗ ਹੀ ਅੱਜ, ਕੀ ਡਿਟੇਲ ਜੇ ਇਹਨਾਂ ਦੀ?
ਪਿਛਲੇ ਸੂਏ ਦੀ ਝੋਟੀ ਆਪਣੇ ਕੋਲ ਆਪਾਂ ਨਾਲ ਹੀ ਲੈਂਦੀ ਆ। ਉਹਨਾਂ ਵੀਰ ਹੋਣਾ ਨੇ ਮੰਨ ਲਓ ਵੀ ਕੋਈ ਬਾਹਰ ਦਾ ਪ੍ਰੋਗਰਾਮ ਜਿਹਾ ਬਣ ਗਿਆ ਤੇ ਚੱਲ ਗਏ ਬਾਹਰ, ਤੇ ਦੋਵੇਂ ਡੰਗਰ ਰੱਖੇ ਸੀ ਉਹਨਾਂ ਨੇ ਸ਼ੌਂਕ ਦੇ ਨਾਲ, ਤੇ ਦੋਵੇਂ ਮੰਨ ਲਓ ਵੀ ਉਹਨਾਂ ਸੇਲ ਕਰਤੇ ਵਾ।
ਹਾਂਜੀ ਹਾਂਜੀ, ਠੀਕ ਜੀ। ਤੇ
ਇਹਦੇ ਕੋਲ ਵੀਰ ਜੀ ਇਹਨੂੰ ਸੂਈ ਨੂੰ ਮਹੀਂ ਨੂੰ ਹੋ ਗਿਆ ਹੋਊਗਾ ਜੇ ਲਗਭਗ ਮਹੀਨੇ ਦੇ ਏੜ ਗੇੜ। ਉਹ ਤੇ ਆਪਾਂ ਨੂੰ ਕਹਿੰਦੇ ਪੰਦਰਾਂ ਵੀਹ ਦਿਨ ਦੇ, ਪਰ ਚਲੋ ਬੰਦੇ ਯਕੀਨ ਵਾਲੇ ਆ ਵੈਸੇ।
ਹਾਂਜੀ
ਤੇ ਆਂਦੇ ਸੀ ਵੀ ਦੁੱਧ ਜ਼ਿਆਦਾ ਸੀ ਮਹੀਂ ਕੋਲ, ਤੇ ਇਸ ਟਾਈਮ ਤੇ ਥੋੜਾ ਜਿਹਾ ਦੁੱਧ ਬੱਚੇ ਮਰਨ ਕਰਕੇ ਮਹੀਂ ਘਟੀ ਹੈ।
ਹਾਂਜੀ
ਕਹਿੰਦੇ ਵੀ ਅਸੀਂ ਵੀਹ ਕਿਲੋ ਦੁੱਧ ਚੋਇਆ। ਇਸ ਟਾਈਮ ਤੇ ਵੀਰ ਜੀ ਸੋਲਾਂ ਸਤਾਰਾਂ ਕਿਲੋ, ਸਤਾਰਾਂ ਹੀ ਹੋਊਗਾ, ਆਪਾਂ ਸੋਲਾਂ ਦੀ ਫੁੱਲ ਗਰੰਟੀ ਦਵਾਂਗੇ। ਕੋਈ ਵੀਰ ਭਰਾ ਸਾਈ ਪਾਵੇ, ਆਣ ਕੇ ਕੰਡਾ ਆਪਣਾ ਲੈ ਆਵੇ, ਭਾਵੇਂ ਲੀਟਰ ਲਾ ਲੇ, ਆਣ ਕੇ ਮਿਣ ਕੇ ਲੈ ਜੇ ਆਪਣੇ ਕੋਲ।
ਹਾਂਜੀ, ਅੱਛਾ ਜੀ, ਠੀਕ ਜੀ।
ਸੋਲਾਂ ਕਿਲੋ ਵੀਰ ਜੀ ਮਿਣ ਕੇ ਇੱਥੇ ਦੁੱਧ ਦਵਾਂਗੇ ਆਪਾਂ ਮਹੀਂ ਕੋਲ।
ਤੇ ਸੂਆ ਵੀਰ ਜੀ ਇਹਦਾ ਕਿੰਨਵਾਂ ਜੇ?
ਸੂਆ ਵੀਰ ਜੀ ਤੀਜਾ ਚੌਥਾ ਹੋਣਾ ਜੀ, ਆਪਾਂ ਇਹ ਨਹੀਂ ਕਹਿੰਦੇ ਪਹਿਲੇ ਸੂਏ ਆ ਦੂਜੇ ਸੂਏ ਆ, ਤੇ ਪਰ ਸੱਚਾਈ ਦੀ ਗੱਲ ਹੈ, ਸੂਆ ਤੀਜਾ ਚੌਥਾ, ਪਰ ਮਹੀਂ ਦੁੱਧ ਵਾਲੀ ਉਹ ਕਹਿੰਦੇ ਵੀ ਵੀਹ ਬਾਈ ਕਿਲੋ ਵੀਰ ਜੀ ਜਿੱਥੇ ਮਰਜ਼ੀ ਮਹੀਂ ਕੋਲੋਂ ਦੁੱਧ ਚੋਲੋ ਇਹਦੇ ਥੱਲੇ।
ਬਿਲਕੁਲ ਜੀ, ਸੱਚਾਈ ਦੀ ਗੱਲ ਕਰਨੀ ਹੈ। ਠੀਕ ਜੀ ਵੀਰ ਜੀ,
ਤੇ ਹੁਣ ਫੇਰ ਬੱਚੇ ਮਰਨ ਕਰਕੇ ਮੰਨ ਲਓ ਥੋੜੀ ਜਿਹੀ ਘਟੀ ਆ, ਨਹੀਂ ਤੇ ਦੁੱਧ ਅਜੇ ਵੀ ਅਠਾਰਾਂ ਉੱਨੀ ਕਿਲੋ ਕਹਿੰਦੇ ਦੇ ਜੂਗੀ।
ਠੀਕ ਜੀ। ਖੋਲੋ ਵੀਰ ਜੀ, ਖੋਲ ਕੇ ਦਿਖਾਈਏ।
ਤੇ ਬਾਕੀ ਆਪਾਂ ਖੋਲ ਕੇ ਵਿਖਾ ਦਿੰਦੇ ਆ।
ਲਓ ਜੀ, ਚੈੱਕ ਕਰ ਸਕਦੇ ਹੋ, ਮੀਣੀ ਮੱਝ ਆ। ਸੂਆ ਵੀਰ ਕਹਿੰਦਾ ਕਿ ਤੀਜਾ ਚੌਥਾ ਹੈਗਾ, ਤੇ ਗੱਲ ਵੀ ਵੀਰ ਦੀ ਸੱਚੀ ਆ, ਸੂਆ ਮੈਂਹ ਦਾ ਚੌਥਾ ਹੋਊਗਾ ਤੇ ਦੁੱਧ ਦਾ ਰਿਕਾਰਡ ਵੀਰ ਚੰਗਾ ਦੱਸਦਾ।
ਪਹਿਲੇ ਸੂਏ ਤੋਂ ਹੀ ਵੀਰ ਜੀ ਉਹ ਕਹਿੰਦੇ ਵੀ ਅਸੀਂ ਘਰੇ ਰੱਖੀ ਆ ਝੋਟੀ ਪਹਿਲੇ ਸੂਏ ਤੋਂ ਹੀ।
ਠੀਕ ਜੀ। ਤੇ ਇਹਦਾ ਵੀਰ ਜੀ ਕਿੰਨਾ ਜਿਹਾ ਹੁਣ ਮੌਕੇ ਦੇ ਉੱਤੇ ਦੁੱਧ ਇਹਦੇ ਕੋਲ?
ਮੌਕੇ ਤੇ ਵੀਰ ਜੀ ਸੋਲਾਂ ਕਿਲੋ ਤੋਂ ਪਾਈਆ ਥੱਲੇ ਨਹੀਂ ਹੋਊ, ਪਾਈਆ ਤਾਂਹ ਨੂੰ ਹੋਊਗਾ ਜੀ, ਇਹ ਆਪਾਂ ਗਾਰੰਟੀ ਲੈਂਦੇ ਆ।
ਲਓ ਜੀ, ਜਿਹੜੀ ਬਿਲਕੁਲ ਸੱਚਾਈ ਵਾਲੀ ਗੱਲ ਆ, ਵੀਰ ਕਹਿੰਦਾ ਕਿ ਸੋਲਾਂ ਲੀਟਰ ਜਿਹੜਾ ਮਿੰਤੀ ਵਾਲਾ ਦੁੱਧ ਹੋਊਗਾ। ਬਾਕੀ ਲਾਗੇ ਤੋਂ ਜਿਹੜਾ ਆਰਡਰ ਚੈੱਕ ਕਰਾ ਦਿੰਦੇ। ਚਵਾਈ ਚ ਵੀ ਵੀਰ ਜੀ ਇੱਕ ਨੰਬਰ ਆ।
ਇੱਕ ਨੰਬਰ ਵੀਰ ਜੀ, ਕੋਈ ਭੂਰ ਛੱਟਾ ਨਹੀਂ। ਫਿਰ ਵੀਰ ਜੀ ਇਹਨੂੰ ਕਹਿੰਦੇ ਵੀ ਜਦੋਂ ਦਾ ਬੱਚਾ ਮਰਿਆ ਇੱਕ ਵਾਰੀ ਵੀ ਟੀਕਾ ਲਾ ਕੇ ਨਹੀਂ ਸੀ ਵੇਖਿਆ।
ਬਿਲਕੁਲ ਜੀ, ਸਹੀ ਗੱਲ ਹੈ।
ਐਦਾਂ ਪਹਾੜਾ ਪਾਈਦਾ, ਥਾਪੀ ਮਾਰ ਕੇ ਥੱਲੇ ਬਹਿ ਜੀਦਾ।
ਲਓ ਜੀ, ਮਿਲਦੀ ਵੀ ਵੀਰ ਕਹਿੰਦਾ ਜਿਹੜਾ ਥਾਪੀ ਦੇ ਉੱਤੇ ਹੀ ਆ, ਪਹਾੜਾ ਪਾ ਕੇ ਤੇ ਇਹਦੇ ਥੱਲੇ ਬਹਿ ਜਾਓ। ਚਵਾਈ ਚੁਈ ਵੀਰ ਕਹਿੰਦਾ ਕਿ ਜਿਹੜੀ ਇੱਕ ਨੰਬਰ ਆ, ਚੈੱਕ ਕਰ ਸਕਦੇ ਹੋ।
ਇੱਕ ਨੰਬਰ, ਇੱਕ ਨੰਬਰ ਵੀਰ ਜੀ।
ਬਾਕੀ ਮਿਲਕ ਵੈਨ ਵੀ ਤੁਹਾਨੂੰ ਲਾਗੇ ਤੋਂ ਦਿਖਾ ਦਿੰਦੇ ਆ, ਆਰਡਰ ਚੈੱਕ ਕਰ ਲਓ, ਥਣਾਂ ਦਾ ਸਾਈਜ਼ ਤੇ ਗੈਪ। ਇੱਧਰ ਮਿਲਕ ਵੈਨ ਵੇਖੋ, ਜਿਵੇਂ
ਇੱਧਰ ਵੀਰ ਜੀ ਮਿਲਕ ਮੈਨ ਇਧਰਲੇ ਪਾਸਿਓਂ ਵਿਖਾਓ ਮਾੜਾ ਜਿਹਾ ਕਿਦਾਂ ਦੁੱਧ ਵਾਲੀਆਂ ਵੀਰ ਜੀ ਅੜੀਆਂ ਅੜੀਆਂ ਮੋਟੀਆਂ ਪਾਈਪਾਂ ਲੱਗੀਆਂ ਜਿਸ ਤਰ੍ਹਾਂ ਵੇਖੋ।
ਜਿਵੇਂ ਪੈਪ ਹੀ ਲੱਗੇ ਹੁੰਦੇ ਆ।
ਇਧਰ ਵੇਖੋ,
ਲਓ ਜੀ, ਕਰੋ ਜੀ ਚੈੱਕ।
ਪੂਰੀਆਂ ਮੋਟੀਆਂ ਪਾਈਪਾਂ ਲੱਗੀਆਂ ਦੁੱਧ ਵਾਲੀਆਂ ਜੀ।
ਤੇ ਚੋਣ ਚਾਣ ਐਨ ਪੋਲੀ ਹੈ ਵੀਰ ਜੀ।
ਚੋਣ ਚਾਣ ਇੱਕ ਨੰਬਰ ਵੀਰ ਜੀ, ਹੈ ਮੀਡੀਅਮ
ਲਓ ਜੀ, ਚੋਣ ਚਾਣ ਵੀਰ ਕਹਿੰਦਾ ਇੱਕ ਨੰਬਰ ਆ। ਬਾਕੀ ਦੰਦ ਮੈਂ ਵੀਡੀਓ ਤੋਂ ਪਹਿਲਾਂ ਚੈੱਕ ਕਰ ਲਿਆ, ਕੁਹਾੜੇ ਵਰਗੇ ਦੰਦ ਆ ਪੂਰੇ ਤੇ ਪੂਰੇ ਆ ਮੈਂ ਦੇ।
ਇਹ ਵੀਰ ਜੀ। ਮੰਨ ਲਓ ਸੇਵਾ ਜੇ ਮਹੀਂ ਦੇ ਭਾਵੇਂ ਕੋਈ ਵੀਹ ਸੂਏ ਲੈ ਲਈਏ, ਇਹਦੇ ਕਿਤੇ ਮੰਨ ਲਓ ਵੀ ਸੋਇਆ ਨਾ
ਬਿਲਕੁਲ ਜੀ, ਸਹੀ ਗੱਲ ਹੈ। ਹੁਣ ਮੌਕੇ ਦੇ ਉੱਤੇ ਪੂਰਾ ਸੋਲਾਂ ਲੀਟਰ ਹੈ ਵੀਰ ਜੀ ਇਹਦੇ ਕੋਲ।
ਪੂਰਾ ਪੂਰਾ ਵੀਰ ਜੀ ਤਸੱਲੀ ਬਖਸ਼ ਹੋਊਗਾ ਜੀ।
ਠੀਕ ਜੀ ਵੀਰ ਜੀ, ਤੇ ਰੇਟ ਇਹਦਾ ਹੀ ਕਰਨਾ ਤੇ ਦੋਵਾਂ ਦਾ ਇਕੱਠਾ ਕਰਨਾ ਹੈ?
ਹਾਂਜੀ, ਨਹੀਂ ਕੱਲੀ ਕੱਲੀ ਦਾ ਹੀ ਕਰਨਾ ਵੀਰ ਜੀ, ਕੱਲੀ ਕੱਲੀ ਆਪਾਂ ਲਈ ਆ ਹਿਸਾਬ ਨਾਲ।
ਠੀਕ ਜੀ, ਤੇ
ਲੈ ਮੰਗਣ ਨੂੰ ਵੀਰ ਜੀ ਚਲੋ ਸੋਲਾਂ ਸਤਾਰਾਂ ਕਿਲੋ ਵਾਲੀ ਮਹੀਂ ਤੁਹਾਨੂੰ ਪਤਾ ਅਜੇ ਵੀ ਇਹਨੇ ਦੁੱਧੋਂ ਤੁਰ ਪੈਣਾ ਵਾ, ਤੇ ਦੋ ਲੱਖ ਰੁਪਈਆ ਬੁੱਝ ਪਾ ਕੇ ਜਾਈਏ ਤੇ ਫੇਰ ਐਡੀ ਮਹੀਂ ਮਿਲਦੀ ਸੋਲਾਂ ਸਤਾਰਾਂ ਕਿਲੋ ਵਾਲੀ।
ਹਾਂਜੀ, ਬਿਲਕੁਲ ਸਹੀ ਗੱਲ ਹੈ ਵੀਰ ਜੀ, ਸਹੀ ਗੱਲ ਹੈ।
ਤੇ ਨਾ ਵੀਰ ਜੀ ਆਪਾਂ ਡੇਢ ਕਰਨਾ, ਮੁੱਲ ਇੱਕੋ ਹੀ ਹਾਂ ਨਾ ਜਿਹੜਾ ਆਪਾਂ ਦੇ ਹੀ ਦੇਣੀ ਨਾ, ਇੱਕ ਦਸ ਦੀ ਮਹੀਂ ਦੇ ਦਈਏ।
ਠੀਕ ਜੀ, ਲਓ ਜੀ, ਇੱਕ ਲੱਖ ਦੇ ਦਸ ਹਜ਼ਾਰ ਦੀ ਤੇ ਇੰਨੇ ਦੁੱਧ ਵਾਲੀ।
ਹਾਂਜੀ, ਦੋ ਹਜ਼ਾਰ ਹੋਰ ਛੱਡ ਦਾਂਗੇ, ਇੱਕ ਅੱਠ ਦੀ ਦੇ ਦਾਂਗੇ ਵੀਰ ਜੀ,
ਲਓ ਜੀ, ਦੋ ਹਜ਼ਾਰ ਵੀਰ ਨੇ ਹੋਰ ਛੱਡਤਾ, ਨਹੀਂ ਮਿਲਦੀ ਇੰਨੇ ਦੁੱਧ ਵਾਲੀ।
ਦੋ ਹਜ਼ਾਰ ਹੋਰ ਛੱਡ ਦਾਂਗੇ। ਹਾਂਜੀ,
ਦੁੱਧ ਵੀਰ ਨੇ ਜਿੰਨਾ ਦੱਸਤਾ ਇੰਨਾ ਹੀ ਨਿਕਲੂਗਾ।
ਮੈਂ ਨਾ ਵੀਰ ਜੀ ਸਾਈ ਪਾਵੇ ਕੋਈ ਵੀਰ ਭਰਾ, ਜੇ ਸੋਲਾਂ ਚੋਂ ਪਾਈਆ ਵੀ ਘਟ ਜੇ ਤੇ ਮੈਂ ਤੁਹਾਨੂੰ ਦੱਸਣ ਵੀ ਕਿਰਾਏ ਸਮੇਤ ਰੁਪਈਏ ਦੇ ਕੇ ਭੇਜਾਂਗੇ।
ਹਾਂਜੀ,
ਪਾਈਆ ਤਾਂ ਨਿਕਲੂਗਾ, ਠਾਹ ਨਹੀਂ ਨਿਕਲਦਾ ਸੋਲਾਂ ਤੋਂ।
ਠੀਕ ਜੀ ਵੀਰ ਜੀ, ਤੇ ਹੁਣ ਇੱਕ ਲੱਖ ਦੇ ਅੱਠ ਹਜ਼ਾਰ ਦੀ।
ਬਾਕੀ ਇੱਕ ਲੱਖ ਅੱਠ ਹਜ਼ਾਰ ਦਾ।
ਲਓ ਜੀ, ਇੱਕ ਲੱਖ ਦੇ ਅੱਠ ਹਜ਼ਾਰ ਦੀ ਵੀਰ ਕਹਿੰਦਾ ਕਿ ਜਿਹੜੀ ਦੇ ਦਾਂਗੇ।
ਤੇ ਇਹ ਵੀਰ ਜੀ ਮੰਨ ਲਓ ਦੋ ਸਾਲਾਂ ਤੋਂ ਅਜੇ ਕੱਟੀ ਘੱਟ ਆ, ਖੀਰੀ ਦੰਦੀ ਅਜੇ, ਇਸੇ ਮਾਈ ਦੀ ਹੈ ਵੀਰ ਜੀ।
ਇਸੇ ਮੱਝ ਦੀ ਹੈ ਵੀਰ ਜੀ। ਠੀਕ ਜੀ,
ਤੇ ਦੋ ਸਾਲਾਂ ਤੋਂ ਅਜੇ ਘੱਟ ਆ। ਮੈਂ ਤਾਂ ਕਹਿੰਦਾ ਕਿ ਘਰ ਜਾਣੀਆਂ ਤੇ ਚਲੋ ਮਾਵਾਂ ਧੀਆਂ ਦੋਵੇਂ ਇਕੱਠੀਆਂ ਚੱਲ ਜਾਣ ਵਿਚਾਰੀਆਂ। ਹਾਂਜੀ, ਇਹਨਾਂ ਦਾ ਵੀ ਜੀ ਲੱਗਾ ਵਾ।
ਬਿਲਕੁਲ ਜੀ, ਸਹੀ ਗੱਲ ਹੈ। ਦੋਵਾਂ ਸਾਲਾਂ ਤੋਂ ਅੰਦਰ ਆ।
ਹੁਣ ਦੋ ਸਾਲਾਂ ਤੋਂ ਅੰਦਰ ਹੈ।
ਠੀਕ ਜੀ ਵੀਰ ਜੀ, ਦੰਦੋਂ ਖੀਰੀ ਹੈ ਜੀ, ਤੇ ਬਾਕੀ ਚੰਗੀ ਸਾਂਭੀ ਹੈ ਕਿਸੇ ਨੇ, ਕੋਈ ਪੇਟਲ ਪੁੱਟਲ ਨਹੀਂ ਹੈ, ਢਿੱਡ ਬਿਲਕੁਲ ਪੱਧਰਾ।
ਹਾਂਜੀ, ਦੰਦੋਂ ਖੀਰੀ ਹੈ, ਚੰਗੀ ਸਾਂਭੀ ਆ ਜੀ ਵੀਰ ਨੂੰ। ਹਾਂਜੀ, ਮੈਂ ਨਾ ਵੀਰ ਜੀ ਉਹਨਾਂ ਦਾ ਬਾਹਰ ਦਾ ਪ੍ਰੋਗਰਾਮ ਜਿਹਾ ਬਣਦਾ ਤੇ ਮੈਂ ਨਾ ਡੰਗਰ ਵੇਚਦੇ ਨਹੀਂ ਕਹਿੰਦੇ ਦੋਵੇਂ ਅਸੀਂ ਤੇ ਕੱਟੀ ਵੀਰ ਜੀ ਮਾਂ ਤੇ ਜਾਣੀ ਆ ਤੇ ਗਾਂ ਤੇ।
ਲਓ ਜੀ, ਚੰਗੇ ਰਿਕਾਰਡ ਵਾਲੀ ਮੱਝ ਦੀ ਧੀ ਆ। ਬਿਲਕੁਲ ਜੀ, ਤੇ ਥਣ ਚਵੇਂ ਹੀ ਆ ਵੀਰ ਜੀ।
ਹਾਂਜੀ, ਹਾਂ ਚਵੇਂ ਵੀਰ ਜੀ, ਕੋਈ ਫੋੜ ਛਾਂਗ ਨਹੀਂ ਹੋਊਗੀ, ਕੱਖ ਨਹੀਂ।
ਖੋਲ ਦਿਓ, ਤੋਰਾ ਤਾਰਾ ਚੈੱਕ ਕਰਾ ਦਈਏ ਕੱਟੀ ਦਾ ਵੀ ਇੱਕ ਵਾਰੀ।
ਕਰਾ ਦੋ ਕਰਾ ਦੋ
ਲਓ ਜੀ, ਚੈੱਕ ਕਰ ਸਕਦੇ, ਦੋਵਾਂ ਸਾਲਾਂ ਤੋਂ ਅਜੇ ਅੰਦਰ ਹੈ ਤੇ ਐਰ ਕੀ ਬੱਚਾ ਮਰ ਗਿਆ। ਸੂਈ ਨੂੰ ਕਿੰਨਾ ਟਾਈਮ ਦੱਸਿਆ ਆਪਾਂ ਉਹਨੂੰ?
ਇਹਨੂੰ ਵੀਰ ਜੀ। ਸੂਈ ਨੂੰ ਮੰਨ ਲਓ ਵੀ ਹੋ ਗਿਆ ਹੋਊਗਾ ਕੋਈ ਮਹੀਨੇ ਦੇ ਕਰੀਬ ਹੋ ਗਿਆ ਹੋਊਗਾ, ਉਹ ਪੰਦਰਾਂ ਵੀਹ ਦਿਨ ਆਂਦੇ, ਚਲੋ ਦਸ ਦਿਨ ਹੋਰ ਕੋਈ ਵੱਧ ਮੰਨ ਲਏ ਕੋਈ, ਮਹੀਨੇ ਤੋਂ ਅੰਦਰ ਆ ਇਹ।
ਠੀਕ ਹੈ, ਲਓ ਜੀ, ਮਹੀਨਾ ਹੀ ਲਓ। ਲਓ ਜੀ, ਮਹੀਨਾ ਲਾ ਕੇ ਚੱਲੋ ਤੁਸੀਂ। ਦੁੱਧ ਮੌਕੇ ਤੇ ਵੀਰ ਨੇ ਸੋਲਾਂ ਲੀਟਰ ਦੱਸਿਆ ਤੇ ਆ ਉਸੇ ਮੱਝ ਦੀ ਜਿਹੜੀ ਧੀ ਆ ਤੁਹਾਨੂੰ ਚੈੱਕ ਕਰਾਉਂਦੇ, ਦੋ ਸਾਲਾਂ ਤੋਂ ਅੰਦਰ ਅਜੇ ਉਮਰ ਆ। ਬਾਕੀ ਜੰਮੀ ਪਲੀ ਜਿਹੜੀ ਚੰਗੀ ਆ, ਚੈੱਕ ਕਰ ਸਕਦੇ ਹੋ, ਐਨ ਜੈਡ ਬਲੈਕ ਆ। ਲੈ ਜਾਓ ਅੰਦਰ ਤੇ ਝੋਲੀ ਝਾਲੀ ਇਹਦੀ ਚੈੱਕ ਕਰਾ ਦਿੰਦੇ। ਚੌਵੇਂ ਥਾਣੇ ਆ, ਕੋਈ ਫੋੜ ਛਾਂਗ ਨਹੀਂ ਨਾਲ। ਤੇ ਹੁਣ ਤੋਂ ਹੀ ਕਰਮ ਵਾਲੀ ਦੀ ਐਨ ਨਿੱਕੀ ਜੀ ਝੋਲੀ ਜਿਹੜੀ ਦਿਖਾਉਂਦੀ ਆ। ਫੇਰ ਉਹ ਵੀਰ ਜੀ ਹੱਥ ਜਿਹਾ ਮੜਾ ਜਿਹਾ ਤੇ ਦਿਖਾ ਦਈਏ ਕੱਟੀ।
ਲੋ ਪੁੱਤ, ਤੁਹਾਡੇ ਤੋਂ ਡਰਦੀ ਥੋੜੀ ਜਿਹੀ।
ਕੋਈ ਨਹੀਂ, ਕੋਈ ਨੀ, ਲਓ ਜੀ, ਕਰੋ ਚੈੱਕ। ਐਨ ਬਹੁਤ ਸੋਹਣੀ ਝੋਲੀ ਆ। ਤੇ ਇਹਦਾ ਰੇਟ ਵੀਰ ਜੀ ਕੀ ਕਰਨਾ ਜੀ?
ਇਹਦਾ ਰੇਟ ਵੀਰ ਜੀ ਮੰਗਣ ਨੂੰ ਜੋ ਮਰਜ਼ੀ ਭਾਵੇਂ ਤੀਹ ਮੰਗ ਲਈਏ, ਪੰਜੀ ਮੰਗ ਲਈਏ, ਇਹ ਪੰਦਰਾਂ ਦੀ ਉਹਨਾਂ ਨੂੰ ਵੀਰ ਭਰਾਵਾਂ ਕੋਲ ਲਈ ਆ ਤੇ ਸਤਾਰਾਂ ਦੀ ਦੇ ਦਾਂਗੇ, ਦੋ ਹਜ਼ਾਰ ਨਫੇ ਨਾਲ।
ਹਾਂਜੀ, ਠੀਕ ਹੈ, ਲਓ ਜੀ, ਸਤਾਰਾਂ ਹਜ਼ਾਰ ਦੀ ਇਹ ਝੋਟੀ ਦੇ ਦਾਂਗੇ।